ਸਤਿ ਸ਼੍ਰੀ ਅਕਾਲ ਦੋਸਤੋ, ਉਮੀਦ ਹੋ ਤੁਸੀਂ ਸਭ ਠੀਕ ਹੋਵੋਗੇ। ਦੋਸਤੋ, ਅੱਜ ਆਪਾਂ ਕਰਾਂਗੇ ਇੱਕ ਜਿਹੜਾ ਲੱਸੀ ਦਾ ਪੈਕਟ ਆਉਂਦਾ ਆ, ਇਹ ਆਪਾਂ ਜੇ ਸ਼ਹਿਰੋਂ ਲੈ ਲਈਏ, ਮਾਰਕੀਟ 'ਚੋਂ ਲੈ ਲਈਏ, 10 ਰੁਪਏ ਦਾ ਪੈਕਟ ਆਉਂਦਾ। ਸੋ ਸਵਾਲ ਇਸ ਗੱਲ ਦਾ ਆਉਂਦਾ ਹੈ ਕਿ ਜਿਹੜਾ ਇੱਕ ਪ੍ਰਿੰਟ ਰੇਟ ਹੁੰਦਾ ਆ, ਪ੍ਰਿੰਟ ਰੇਟ ਦੇ ਉੱਤੇ ਕੁਛ ਨਹੀਂ ਲਿਖਿਆ ਜਾਂਦਾ। ਇਹਦੇ ਵਿੱਚ ਕੋਈ ਅਮਾਊਂਟ ਨਹੀਂ, ਕੋਈ ਕੁਛ ਨਹੀਂ, ਕੋਈ ਪਾਸਤਾ ਨਹੀਂ। ਹੁਣ ਇਹਦੇ ਵਿੱਚ ਗੱਲ ਹੈਗੀ ਇੱਦਾਂ ਕਿ ਜਿਹੜਾ ਕਿ ਪ੍ਰਿੰਟ ਰੇਟ ਹੱਥੀਂ ਲੋਕੀ, ਦੁਕਾਨਦਾਰ ਪਾ ਦਿੰਦੇ ਆ ਜਾਂ ਕੋਈ ਵੀ ਪਾ ਦਿੰਦਾ, ਫੈਕਟਰੀ ਵਾਲੇ ਪਾ ਦਿੰਦੇ ਆ। ਹੁਣ ਇਹਦੇ ਵਿੱਚ ਪ੍ਰਿੰਟ ਰੇਟ ਪਾਇਆ 15 ਰੁਪਏ, ਠੀਕ ਹੈ ਜੀ, 15 ਰੁਪਏ ਪ੍ਰਿੰਟ ਰੇਟ ਪਾਇਆ ਹੱਥੀਂ। ਆਹ ਵਿੱਚੋਂ ਮਿਟਿਆ ਵੀ ਹੋਇਆ ਆ, ਇੱਕ ਆਪਣੀ ਮੋਹਰ ਲਾ ਕੇ ਫੈਕਟਰੀਆਂ ਵਾਲੇ ਲਾ ਕੇ ਕਰਿਆਨੇ ਵਾਲਿਆਂ ਨੂੰ ਵੇਚ ਦਿੰਦੇ ਆ ਕਿ ਆਹ ਜੀ 15 ਰੁਪਏ ਦਾ ਵੇਚਣਾ, 20 ਰੁਪਏ ਦਾ ਵੇਚਣਾ। ਸੋ ਜਿਹੜਾ ਇੱਕ ਕੰਪਨੀ ਪਿੱਛੋਂ ਇਹ ਪੈਕਟ ਪੈਕ ਕਰਕੇ ਭੇਜਦੀ ਹੈਗੀ ਆ, ਉਹਤੇ ਤਾਂ ਕੋਈ ਰੇਟ ਨਹੀਂ, ਕੋਈ ਕੁਛ ਨਹੀਂ। ਤੋ ਆਪਾਂ ਕਈ ਵਾਰ ਲੈ ਕੇ ਪੀਤੀ ਵੀ ਹੈ, 10 ਰੁਪਏ ਦਾ ਪੈਕਟ ਹੁੰਦਾ। ਜਿਹੜੇ ਆਪਣੇ ਹੱਥੀਂ ਜਿਹੜੇ ਆ 2 ਨੰਬਰ ਵਾਲੇ ਫੈਕਟਰੀ ਵਾਲੇ ਹੈਗੇ ਆ, ਉਹ ਆਪਣੀ ਮੋਹਰ ਲਾ ਕੇ ਆ ਭੇਜ ਦਿੰਦੇ ਆ ਜੀ, ਆਹ ਅੱਧਾ ਮਿਟਿਆ ਵੀ ਹੋਇਆ, ਸਭ ਕੁਛ ਮਿਟਿਆ ਹੋਇਆ, ਤਾਂ 15 ਰੁਪਏ ਪ੍ਰਿੰਟ ਰੇਟ ਮੋਹਰ ਲਾ ਕੇ ਭੇਜ ਦਿੰਦੇ ਆ। ਸੋ ਸਰਕਾਰ ਨਾਲ ਠੱਗੀ ਚੋਰੀ ਜਿਹੜੀ ਇੰਨੀ ਮਚਦੀ ਆ, ਸਰਕਾਰ ਇਹਦੇ ਵੱਲ ਧਿਆਨ ਵੀ ਨਹੀਂ ਦਿੰਦੀ ਹੈਗੀ ਕਿ ਜਿਹੜਾ ਇੱਕ ਗਰੀਬ ਬੰਦੇ ਨੇ ਜੇ ਕਿਸੇ ਨੇ ਕੋਈ ਲੱਸੀ ਪੀਣੀ ਹੋਵੇ, ਜੇ ਉਹਦੇ ਕੋਲ ਹੋਣਗੇ 10 ਰੁਪਈਏ ਤਾਂ ਉਹ 15 ਰੁਪਏ ਦੀ ਚੀਜ਼ ਕਿੱਥੋਂ ਲੈ ਲਊਗਾ? ਸੋ ਸਰਕਾਰ ਨੂੰ ਸਾਡੀ ਬੇਨਤੀ ਹੈ, ਸਾਡੇ ਚੈਨਲ ਵੱਲੋਂ ਬੇਨਤੀ ਹੈ ਕਿ ਜਿਹੜੇ ਇੱਦਾਂ ਦੇ ਜਿਹੜੇ ਫੈਕਟਰੀ ਵਾਲੇ ਹੈਗੇ ਆ, ਉਹਨਾਂ ਤੇ ਨਕੇਲ ਪਾਈ ਜਾਵੇ। ਹੁਣ ਫੈਕਟਰੀ ਵਾਲੇ ਜਿੱਥੋਂ ਇਹ ਸਭ ਕੁਛ ਆਉਂਦਾ ਆ, ਉਹ ਤਾਂ ਪ੍ਰਿੰਟ ਰੇਟ ਪਾਇਆ ਹੀ ਨਹੀਂ ਕੋਈ ਵੀ, ਕੋਈ ਦੱਸਿਆ ਨਹੀਂ ਕਿ 10 ਰੁਪਏ ਦਾ ਜਾਂ 20 ਰੁਪਏ ਦਾ ਜਾਂ 15 ਰੁਪਏ ਦਾ। ਤੋ ਇੱਕ ਆ ਮੋਹਰ ਲੱਗੀ ਹੋਈ ਆ, ਵਿੱਚੋਂ ਅੱਧੀ ਮੋਹਰ ਮਿਟੀ ਹੋਈ ਆ, ਸ਼ਾਇਦ ਉੱਥੇ ਨਾਮ ਵਗੈਰਾ ਹੋਊਗਾ ਫੈਕਟਰੀ ਦਾ ਜਾਂ ਕੁਛ ਵੀ ਆ, ਤਾਂ ਉੱਥੋਂ ਮਿਟਾ ਦਿੱਤਾ ਗਿਆ ਆ। ਆਹ ਸਿਰਫ ਇੱਕ ਰੇਟ ਜਾਂ ਕੁਛ ਹੋਰ ਵੀ ਆ, ਇਹ ਮੋਹਰ ਲਾ ਕੇ ਭੇਜ ਦਿੱਤਾ ਜੀ, 15 ਰੁਪਏ ਦਾ ਇਹ ਪ੍ਰਿੰਟ ਰੇਟ ਆ। ਤੋ ਸਰਕਾਰ ਨੂੰ ਸਾਡੀ ਬੇਨਤੀ, ਜਿਹੜੇ ਇੱਦਾਂ ਦੇ ਫੈਕਟਰੀ ਵਾਲੇ ਹੈਗੇ ਆ, ਇਹਨਾਂ ਤੇ ਨਕੇਲ ਪਾਈ ਜਾਵੇ, ਤਾਂ ਜਿਹੜਾ ਗਰੀਬ ਬੰਦਾ ਜੇ ਕਿਸੇ ਨੇ ਕੋਈ ਲੱਸੀ ਪੀਣੀ, ਉਹ ਆਰਾਮ ਨਾਲ ਪੀ ਸਕੇ। ਜੇ 10 ਰੁਪਏ ਦੀ ਲੱਸੀ ਦਾ ਪੈਕਟ ਆ ਤਾਂ ਉਹਨੂੰ ਆਰਾਮ ਨਾਲ ਪੀ ਸਕਦਾ ਬੰਦਾ, ਹੈ ਨਾ ਜੀ। ਧੰਨਵਾਦ। ਜੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ, ਕਮੈਂਟ ਜ਼ਰੂਰ ਕਰਕੇ ਦੱਸਿਓ। ਜੇ ਕੋਈ ਗਲਤੀ ਵਲਤੀ ਹੋਈ ਹੋਵੇ ਤਾਂ ਉਹਦੇ ਲਈ ਸਾਡੇ ਕੋਲ ਮਾਫੀ।